ਕੀ ਕਹਿਣਾ ਚਾਹੁੰਦੇ ਜੀ?
ਸਾਰਿਆਂ ਤੋਂ ਪਹਿਲਾਂ ਜਿੰਨੀ ਆਪਣੀ ਸੰਗਤ ਹੈ ਹੜ੍ਹ ਨਾਲ ਪ੍ਰਭਾਵਿਤ, ਉਹਨਾਂ ਨੂੰ ਮੈਂ ਇਹੋ ਕਹਿਣਾ ਚਾਹਾਂਗਾ ਕਿ ਚੜ੍ਹਦੀ ਕਲਾ 'ਚ ਰਹੋ। ਅਸੀਂ ਪਿੰਡ ਜੋੜਾ ਛਤਰਾਂ ਤੋਂ ਪਿੰਡ ਰਮਦਾਸ ਦੇ ਲਾਗੇ ਆਏ ਸੀ ਟਰਾਲੀ ਲੈ ਕੇ, ਜਿਹਦੇ ਵਿੱਚ ਰਾਸ਼ਨ ਸੀ, ਹੋਰ ਜ਼ਰੂਰੀ ਵਸਤਾਂ ਜਿਹੜੀਆਂ ਜਿੱਦਾਂ ਕਿ ਮੱਛਰਦਾਨੀ, ਤਰਪਾਲਾਂ ਆਦਿ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ, ਜਿਸ ਤਰ੍ਹਾਂ ਤੁਸੀਂ ਸੇਵਾ ਕਰਨ ਆਏ ਸੀ, ਉੱਥੋਂ ਦੇ ਹਾਲਾਤ ਜਿਹੜੇ ਨੇ ਉਹ ਕਿੱਦਾਂ ਦੇ ਲੱਗਦੇ ਤੁਹਾਨੂੰ? ਤੇ ਕਿੰਨੀ ਕੁ ਲੋੜ ਆ ਹੁਣ?
ਹਾਲਾਤ ਵੇਖੋ ਜੀ, ਮੈਂ ਤੇ ਸਾਰੀ ਜਿੰਨੀ ਸੰਗਤ ਆਪਣੇ ਪੰਜਾਬ ਤੋਂ ਜਾਂ ਬਾਹਰਲੇ ਮੱਕੇ ਆਉਣ ਡਈ ਹੈ ਪ੍ਰਦੇਸ਼ਾਂ ਤੋਂ, ਉਹਨਾਂ ਨੂੰ ਇਹੋ ਕਹਾਂਗਾ ਸਮਾਨ ਲੈ ਕੇ ਬਿਲਕੁਲ ਨਾ ਆਓ, ਕਿਉਂਕਿ ਇੱਥੇ ਆਲਰੇਡੀ ਇੰਨਾ ਕੁ ਸਮਾਨ ਹੋ ਚੁੱਕਾ ਏ ਕਿ 6-6 ਮਹੀਨੇ ਦਾ ਰਾਸ਼ਨ ਲੋਕਾਂ ਕੋਲ ਜਮ੍ਹਾਂ ਹੋ ਗਿਆ ਏ। ਹਾਂ, ਹੁਣ ਆਉਣ ਵਾਲੇ ਦਿਨਾਂ 'ਚ ਜਿੱਥੇ ਲੋੜ ਪੈਣੀ ਹੈ ਟਰੈਕਟਰਾਂ ਦੇ ਵਿੱਚ, ਉਹ ਵੀ ਤੁਸੀਂ ਆਪਣੇ ਟਰੈਕਟਰ ਲੈ ਕੇ ਆਓ, ਇਹਨਾਂ ਦੀ ਆਣ ਕੇ ਮਦਦ ਕਰੋ, ਕਿਉਂਕਿ ਜਿਹੜੇ ਜੱਟ ਜ਼ਿਮੀਂਦਾਰ ਅੱਜ ਉਹਨਾਂ ਨੂੰ ਹੀ ਮਿਲ ਕੇ ਆਏ ਆ, ਉਹ ਇਹੋ ਗੱਲ ਕਹਿੰਦਾ ਕਿ ਰਾਸ਼ਨ ਦੀ ਕੋਈ ਲੋੜ ਨਹੀਂ ਹੈ, ਸਿਰਫ ਸਾਨੂੰ ਜਦੋਂ ਜ਼ਮੀਨਾਂ ਪੱਧਰੀਆਂ ਕਰਨੀਆਂ ਉਦੋਂ ਟਰੈਕਟਰ ਆ, ਤੇ ਉਹ ਵੀ ਆਪਣਾ ਟਰੈਕਟਰ ਟਰਾਲੀਆਂ ਜੋ ਵੀ ਲੈ ਕੇ ਆਉਣੀਆਂ ਆ ਜਾਓ, ਤੁਹਾਡੀ ਮਦਦ ਕਰ ਜਿਓ।
ਦੂਜੇ ਬੰਨੇ ਇਹ ਵੀ ਸੁਣਨ ਚ ਆਇਆ ਵਾ ਕਿ ਕੁਝ ਲੋਕਾਂ ਨੇ ਤੇ ਆਪਣੇ ਰਿਸ਼ਤੇਦਾਰ ਵੀ ਸੱਦ ਲਏ ਆ, ਤਾਂ ਆ ਜਾਓ ਆਪਾਂ ਰਾਸ਼ਨ ਵੰਡਦੇ ਆ।
ਵੇਖੋ ਜੀ, ਮੈਂ ਅੱਜ ਆਪਣੀ ਅੱਖੀ ਵੇਖ ਕੇ ਆਇਆ ਕਿ ਜੇ ਇੱਕ ਜਨਾਨੀ ਨੂੰ ਸਮਾਨ ਦਈਦਾ, ਉਹ ਪਰੇ ਹੋ ਕੇ ਦੂਜੀ ਨੂੰ ਫੋਨ ਕਰ ਦਿੰਦੀ ਆ ਕਿ ਆ ਜਾ, ਟਰਾਲੀ ਆ ਗਈ ਹੈ ਤੇ ਤੂੰ ਵੀ ਸਮਾਨ ਲੈ ਜਾ। ਬਹੁਤ ਲੁੱਟ ਖਸੁੱਟ ਹੋਣ ਡਈ ਹੈ, ਖਾਸ ਕਰਕੇ ਜਿਹੜੇ ਬਾਹਰਲੇ ਜ਼ਿਲ੍ਹਿਆਂ ਤੋਂ ਆਉਣ ਡੇ ਨੇ, ਸੜਕ 'ਤੇ ਸਮਾਨ ਲਾ ਕੇ ਚੱਲ ਜਾਂਦੇ, ਬੋਰੀਆਂ ਭਰ ਭਰ ਉਹ ਵੇਚਣ ਡੇ ਨੇ ਸਮਾਨ। ਮੈਂ ਤਾਂ ਇਹੋ ਕਹਾਂਗਾ ਜਿੰਨੀ ਲੋੜ ਹੀ ਉਹ ਪੂਰੀ ਹੋ ਚੁੱਕੀ ਹੈ, ਹੋਰ ਸਮਾਨ ਨਾ ਲਿਆਂਦਾ ਜਾਏ।
ਮਾਤਾ, ਟਰਾਲੀ ਲੈ ਜਾਓ ਹੁਣ।